ਅੱਜ ਦੀ ਵੱਡੀ ਖਬਰ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੇਡੀ ਭੰਡਾਰੀ ਦਾ ਕਹਿਣਾ ਹੈ ਕਿ ਲੈਂਡ ਪੂਲਿੰਗ ਨੀਤੀ ਲੈਂਡ ਮਾਫੀਆ ਦੇ ਹੱਥ ਮਜ਼ਬੂਤ ਕਰਨ ਲਈ ਕਿਸਾਨਾਂ ਦੀ ਹਜ਼ਾਰਾਂ ਏਕੜ ਉਪਜਾਊ ਜ਼ਮੀਨ ਹਥਿਆਉਣ ਦਾ ਇਰਾਦਾ ਰੱਖਦੀ ਹੈ।
ਸਾਡੀ ਪਾਰਟੀ ਦੇ ਕਪੂਰਥਲਾ ਦੇ ਕਾਰਜਕਾਰੀ ਅਧਿਅਕਸ਼ ਤੁਲੀ ਸਾਹਿਬ, ਸ਼ਾਰਦਾ ਜੀ, ਹੈਰੀ ਸਾਹਿਬ, ਮਹਾਮੰਤਰੀ ਸਾਹਿਬ ਸਾਡੇ ਔਰ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਬੰਧੂਓ, ਅੱਜ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਭਾਰਤੀ ਜਨਤਾ ਪਾਰਟੀ ਨੇ ਜਿਹੜੀ ਇਹ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਉਹਦੇ ਵਿਰੋਧ ਵਾਸਤੇ ਕੱਲ੍ਹ ਪੂਰੇ ਪੰਜਾਬ ਭਰ ਦੇ ਵਿੱਚ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਸੀ। ਤੁਲੀ ਸਾਹਿਬ ਦਾ ਅੱਜ ਦਾ ਸਾਡਾ ਜਿਹੜਾ ਕਾਰਜਕ੍ਰਮ ਬਣਿਆ ਸੀ, ਇਸ ਨਾਤੇ ਤੁਹਾਨੂੰ ਅਸੀਂ ਅੱਜ ਤਕਲੀਫ ਦਿੱਤੀ ਹੈ। ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਕਿਸਾਨੀ ਮਜ਼ਦੂਰਾਂ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਚੱਟਾਨ ਵਾਂਗਰ ਖੜੀ ਹੋਏਗੀ। ਜਿਹੜਾ ਇਹ ਪੰਜਾਬ ਵਿਰੋਧੀ ਇਹ ਆਮ ਆਦਮੀ ਪਾਰਟੀ ਸਰਕਾਰ ਬਿੱਲ ਲੈ ਕੇ ਆ ਰਹੀ ਹੈ, ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ, ਚਾਹੇ ਸ਼ਹਿਰ 'ਚ ਰਹਿ ਰਿਹਾ ਵਾ, ਚਾਹੇ ਪਿੰਡਾਂ 'ਚ ਰਹਿ ਰਿਹਾ ਵਾ, ਇਸ ਲੈਂਡ ਪੂਲਿੰਗ ਏਜੰਸੀ ਆਪਣੇ ਬਿੱਲ ਦਾ ਅਸੀਂ ਪੁਰਜ਼ੋਰ ਵਿਰੋਧ ਕਰਾਂਗੇ। ਉਹਦੇ ਲਈ ਤੁਹਾਡੇ ਵਿੱਚ ਮੈਂ ਅੱਜ ਸੰਦੇਸ਼ ਦੇਣ ਵਾਸਤੇ ਹਾਜ਼ਰ ਹੋਇਆ ਮੈਂ। ਸਾਥੀਓ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤੀ ਹੈ, ਆਪਾਂ ਨੇ ਅਖਬਾਰਾਂ 'ਚ ਪੜ੍ਹਿਆ ਹੋਣਾ ਵੀ ਲਗਭਗ 40,000 ਏਕੜ ਜਿਹੜੀ ਪੰਜਾਬ ਦੀ ਫਰਟਾਈਲ ਜ਼ਮੀਨ ਹੈਗੀ ਆ, ਉਪਜਾਊ ਜ਼ਮੀਨ ਜਿਹੜੀ ਹੈਗੀ ਆ, ਉਹਨੂੰ ਇਹਨਾਂ ਨੇ ਕਿਸਾਨਾਂ ਦੇ ਕੋਲੋਂ ਬਗੈਰ ਕੋਈ ਮੁਆਵਜ਼ਾ ਦਿੱਤੇ ਇਹਨਾਂ ਨੇ ਜਗ੍ਹਾ ਉਹ ਅਕਵਾਇਰ ਕਰਨੀ ਹੈ। ਔਰ ਦਿੱਲੀ ਦਾ ਲੈਂਡ ਮਾਫੀਆ ਇਹਨਾਂ ਨੇ ਮੋਹਰੇ ਕਰਕੇ ਪੰਜਾਬ ਦੇ ਜਿਹੜੇ ਭੋਲੇ ਭਾਲੇ ਕਿਸਾਨ ਹੈ, ਮਿਹਨਤੀ ਕਿਸਾਨ ਹੈ, ਉਹਨਾਂ ਨੂੰ ਇਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕਰਨੀ ਹੈ। ਇਹ ਝੂਠੀ ਸਰਕਾਰ, ਜਿਹਦੇ ਮੁਖੀਆ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਤੇਂਦਰ ਜੈਨ ਜੀ, ਵੈਭਵ ਕੁਮਾਰ ਜੀ, ਵਿਜੇ ਨਾਇਰ ਜੀ, ਇਹ ਸਾਰੀ ਜਿਹੜੀ ਜੁੰਡਲੀ ਹੈ, ਜਿਨ੍ਹਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਬਹੁਤ ਵੱਡਾ ਸਕੈਮ ਕੀਤਾ ਸੀਗਾ ਸ਼ਰਾਬ ਦਾ। ਆਪਾਂ ਸਾਰਿਆਂ ਨੇ ਦੇਖਿਆ ਵੀ ਸਾਰੇ ਜੇਲ੍ਹਾਂ ਕੱਟ ਕੇ ਆਏ ਆ। ਹੁਣ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ ਔਰ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ। ਹੁਣ ਵਿਹਲੇ ਹੋ ਕੇ ਇਹ ਹੁਣ ਪੰਜਾਬ ਵੱਲ ਇਹਨਾਂ ਨੇ ਮੂੰਹ ਕਰ ਲਿਆ ਵਾ ਔਰ ਐਸੀਆਂ ਸਕੀਮਾਂ ਘੜਦੇ ਆ ਕਿ ਜਿਸ ਦੇ ਨਾਲ ਇਹ ਪੰਜਾਬ ਨੂੰ ਆਪਣਾ ATM ਸਮਝਦੇ ਆ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਸਾਡੇ ਪ੍ਰਦੇਸ਼ ਪ੍ਰਧਾਨ ਸਾਹਿਬ ਸੁਨੀਲ ਜਾਖੜ ਜੀ, ਸਾਡੇ ਕਾਰਜਕਾਰੀ ਅਧਿਅਕਸ਼ ਅਸ਼ਵਨੀ ਸ਼ਰਮਾ ਸਾਹਿਬ, ਅੱਜ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਗੱਲ ਰੱਖੀ ਹੈ। ਜਾਖੜ ਸਾਹਿਬ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਸੀ। ਲੁਧਿਆਣਾ ਦੇ ਲਗਭਗ 27-28 ਪਿੰਡਾਂ ਦੇ ਜਿਹੜੇ ਸਰਪੰਚ ਸਾਹਿਬਾਨ ਸਾਡੇ ਕਿਸਾਨ ਵੀਰ ਸੀਗੇ, ਉਹ ਗਵਰਨਰ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਸੀਗੇ, ਆਪਣਾ ਵਿਰੋਧ ਦਰਜ ਕਰਕੇ ਆਏ ਸੀ ਵੀ ਅਸੀਂ ਕੋਈ ਵੀ 1 ਇੰਚ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈ। ਹੁਣ ਜਿਹੜੀ ਇਹਨਾਂ ਦੀ ਪਾਲਿਸੀ ਹੈ, ਉਹਦੇ ਵਿੱਚ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਲੁੱਟਣਾ ਵਾ, ਇਹ ਵੀ ਤੁਹਾਡੇ ਵਾਸਤੇ ਦੱਸਣਾ ਬਹੁਤ ਜ਼ਰੂਰੀ ਹੈ। ਇਹ ਜਿਸ ਵੀ ਕਿਸਾਨ ਦੇ ਕੋਲੋਂ 1 ਏਕੜ ਜ਼ਮੀਨ ਲੈਣਗੇ, ਉਹਦੀ ਇਵਜ਼ ਦੇ ਵਿੱਚ ਇਹਨਾਂ ਨੇ ਉਸ ਕਿਸਾਨ ਨੂੰ 1000 ਗਜ ਦਾ ਇੱਕ ਪਲਾਟ ਦੇਣਾ ਵਾ, ਰਿਹਾਇਸ਼ੀ ਪਲਾਟ।
1 ਏਕੜ ਦੇ ਬਦਲੇ।
ਹਾਂਜੀ, ਔਰ 200 ਗਜ ਦਾ ਕਮਰਸ਼ੀਅਲ ਪਲਾਟ ਦੇਣਾ ਵਾ। ਜਦ ਕਿ ਕਿਸਾਨ ਨੂੰ ਇੱਕ ਫਸਲ ਦੀ ਲਗਭਗ 80-85 ਹਜ਼ਾਰ ਰੁਪਈਆ ਜਿਹੜਾ ਉਹਨਾਂ ਨੂੰ ਇਨਕਮ ਹੁੰਦੀ ਹੈ। ਮੀਨ ਸਾਲ ਦੀ ਜੇ ਦੋ ਤਿੰਨ ਫਸਲਾਂ ਲਾਣ ਤੇ ਉਹਨਾਂ ਨੂੰ 2 ਲੱਖ ਰੁਪਈਆ ਸਾਲ ਦਾ ਕਿਸਾਨ ਨੂੰ ਬਚਦਾ।
ਬਚਦਾ।
ਔਰ ਕਿਸਾਨ ਦੇ ਨਾਲ ਇਕੱਲੇ ਕਿਸਾਨ ਨੂੰ ਨਹੀਂ ਹੁੰਦਾ, ਉਹਦੇ ਨਾਲ ਜਿਹੜੇ ਉਹਦੇ ਮਜ਼ਦੂਰ ਕੰਮ ਕਰਦੇ ਆ, ਸਾਡਾ SC ਭਾਈਚਾਰਾ ਕੰਮ ਕਰਦਾ ਵਾ, ਉਹ ਸਾਰੇ ਲੋਕ ਵਿਹਲੇ ਹੋ ਜਾਣੇ ਆ। ਔਰ ਉਹਦੀ ਇਵਜ਼ ਦੇ ਵਿੱਚ ਇਹਨਾਂ ਨੇ ਕਿਸਾਨਾਂ ਨੂੰ 1 ਰੁਪਈਆ ਨਹੀਂ ਦੇਣਾ ਔਰ ਸਿਰਫ 30,000 ਰੁਪਈਆ, ਸਿਰਫ 30,000 ਰੁਪਈਆ ਸਾਲ ਦਾ ਉਹਨਾਂ ਨੂੰ ਮੁਆਵਜ਼ਾ ਦੇਣਾ ਵਾ 3 ਸਾਲਾਂ ਵਾਸਤੇ ਤੱਕ, 3 ਸਾਲਾਂ ਤੱਕ, 3 ਸਾਲਾਂ ਤੱਕ ਸਿਰਫ 30,000 ਰੁਪਈਆ ਮੁਆਵਜ਼ਾ ਦੇਣਾ ਕਿਸਾਨਾਂ ਨੂੰ। ਉਹ ਜਿੰਨੀ ਇਹ ਜਗ੍ਹਾ ਅਕਵਾਇਰ ਕਰ ਰਹੇ ਆ, ਉਹਨੂੰ ਜੇ ਡਿਵੈਲਪ ਕਰਨਾ ਹੋਵੇ ਤਾਂ ਸਾਲਾਂ ਸਾਲ, ਸਾਲਾਂ ਸਾਲ ਲੱਗ ਜਾਣੇ ਹੈਗੇ ਆ। ਮਤਲਬ 3 ਸਾਲਾਂ ਬਾਅਦ ਕਿਸਾਨ ਰੋਟੀ ਕਿੱਥੋਂ ਖਾਊਗਾ, ਇਹ ਬੜਾ ਵੱਡਾ ਕੁਐਸਚਨ ਮਾਰਕ ਹੈਗਾ। ਇਸ ਕਰਕੇ ਅੱਜ ਕਿਸਾਨਾਂ ਦੇ ਬੱਚੇ ਬਹੁਤ ਸੂਝਵਾਨ ਹੈਗੇ ਆ। ਉਹ ਵੀ ਵੱਡੀਆਂ ਵੱਡੀਆਂ ਯੂਨੀਵਰਸਿਟੀ 'ਚ ਆਪਣੀ ਐਜੂਕੇਸ਼ਨ ਲੈ ਰਹੇ ਆ। ਇਹ ਕਿਤੇ ਉਹਨਾਂ ਨੂੰ ਬੇਵਕੂਫ ਨਾ ਸਮਝਣ।
ਔਰ ਉਹਨਾਂ ਬੱਚਿਆਂ ਨੇ ਵੀ ਇਸ ਚੀਜ਼ ਦਾ ਵਿਰੋਧ ਕਰਨਾ ਵਾ। ਇਹ ਸਰਕਾਰ ਉਹ ਸਰਕਾਰ ਹੈ ਜਿਨ੍ਹਾਂ ਨੂੰ ਕਿਸਾਨਾਂ ਨੇ ਭਰ ਭਰ ਵੋਟਾਂ ਪਾਈਆਂ ਸੀਗੀਆਂ, ਜਿਹੜੇ ਚੁਟਕੀ ਮਾਰ ਕੇ ਕਹਿੰਦੀ ਸੀਗੀ ਕਿ ਅਸੀਂ 5 ਮਿੰਟਾਂ ਦੇ ਵਿੱਚ ਐਮਐਸਪੀ ਸਾਰੀ 24 ਫਸਲਾਂ ਤੇ ਐਮਐਸਪੀ ਦੇਵਾਂਗੇ। ਅੱਜ 3.5 ਸਾਲ ਬੀਤ ਗਏ ਆ, ਕੋਈ ਨਜ਼ਰ ਆ ਰਿਹਾ ਕਿਤੇ ਵੀ ਤੁਹਾਨੂੰ? ਇਹ ਉਹ ਲੋਕ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਹੁਣ ਦੁਬਾਰਾ ਤੋਂ ਇੱਥੇ ਬਿਠਾਇਆ ਸੀਗਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਲੇਕਿਨ ਅੱਜ ਇਹੀ ਉਹਨਾਂ ਨੂੰ ਉਜਾੜਨ ਤੇ ਤੁਲੇ ਹੋਏ ਆ। ਅੱਜ ਪੰਜਾਬ ਨੂੰ ਲੋੜ ਨਹੀਂ ਹੈ ਸ਼ਹਿਰੀਕਰਨ ਕਰਨ ਦੀ। ਜੋ ਹਿੰਦੁਸਤਾਨ ਦਾ ਸੈਂਸਸ ਹੈ ਉਹਦੇ ਮੁਤਾਬਕ 31% ਸ਼ਹਿਰੀ ਆਬਾਦੀ ਹੋਣੀ ਚਾਹੀਦੀ ਹੈ ਔਰ